ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਭਾਈ amaritpalsingh Dibrugarh ਜੇਲ੍ਹ ਦੇ ਵਿੱਚ ਬੰਦ ਨੇ ਤੇ ਖਡੂਰ ਸਾਹਿਬ ਤੋਂ ਜਿਹੜੇ ਵੱਡੀ ਗਿਣਤੀ ਦੇ ਵਿੱਚ ਵੋਟਾਂ 'ਤੇ ਜਿੱਤੇ ਨੇ ਐਮਪੀ ਦੀ, ਪਿਛਲੇ ਦਿਨੀ ਉਹਨਾਂ ਨੇ ਸਹੁੰ ਵੀ ਚੁੱਕ ਲਈ। ਬੜੀਆਂ ਰੁਕਾਵਟਾਂ ਲਾਈਆਂ ਨੇ, ਬੜਾ ਉਹਨਾਂ ਨੂੰ ਜਿਹੜਾ ਟਰੋਲ ਕੀਤਾ, ਬੜਾ ਉਹਨਾਂ ਨੂੰ ਜਿਹੜਾ ਆਪਾਂ ਕਹਿ ਦਈਏ ਕਿ ਮਾਨਸਿਕ ਤੌਰ 'ਤੇ ਵੀ ਜਿਹੜਾ ਹੈਗਾ ਗਾ ਬੰਦਾ, ਕਿਉਂਕਿ ਜਿਸ 'ਤੇ ਬੰਦੇ ਨੇ ਚਾਰ ਲੱਖ ਬੰਦੇ ਨੇ ਜਿਸ 'ਤੇ ਯਕੀਨ ਕੀਤਾ ਹੋਵੇ, ਚਾਰ ਤੋਂ ਪਲੱਸ ਵੋਟਾਂ, ਚਾਰ ਲੱਖ ਤੋਂ ਪਲੱਸ ਵੋਟਾਂ ਪਈਆਂ ਹੋਣ ਤੇ ਉਸ ਨੂੰ ਸਰਕਾਰ ਬਾਹਰ ਨਾ ਨਿਕਲਣ ਦੇਵੇ, ਤੇ ਉਹਨਾਂ ਕਿਤੇ ਨਾ ਕਿਤੇ ਫਿਰ ਜਿਹੜਾ ਮਨ ਦੁਖੀ ਹੁੰਦਾ ਗਾ। ਇੱਕ ਹੁਣ ਜਿਹੜਾ ਤਾਜ਼ਾ ਬਿਆਨ ਆਇਆ ਗਾ, ਭਾਈ ਸਰਬਜੀਤ ਸਰਬਜੀਤ ਸਿੰਘ ਖਾਲਸਾ ਜੋ ਫਰੀਦਕੋਟ ਤੋਂ ਜਿੱਤੇ ਨੇ, ਭਾਈ ਬੇਅੰਤ ਸਿੰਘ ਦੇ ਪੁੱਤਰ ਨੇ, ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਲੱਗਦਾ ਕਿ ਤੁਹਾਨੂੰ ਬੇੜੀਆਂ ਪਾਈਆਂ ਹੋਈਆਂ ਨੇ। ਇੱਕ ਉਹ ਭਾਈ ਸਰਬਜੀਤ ਸਿੰਘ ਖਾਲਸਾ ਬੋਲਦੇ ਨੇ, ਉਹ ਕਹਿੰਦੇ ਮੈਨੂੰ ਤਾਂ ਇਹ ਲੱਗਦਾ ਕਿ ਸਾਰੀ ਕੌਮ ਦੇ ਜਿਹੜੀਆਂ ਬੇੜੀਆਂ ਪਾਈਆਂ ਹੋਈਆਂ ਨੇ। ਭਾਈ ਸਰਬਜੀਤ ਸਿੰਘ ਖਾਲਸੇ ਦਾ ਵੱਡਾ ਬਿਆਨ ਆ। ਉਹਨਾਂ ਨੇ ਕਿਹਾ ਕਿ ਸਿੱਖ ਕੌਮ ਗੁਲਾਮ ਆ, ਇਸ ਕਰਕੇ ਕਹਿੰਦਾ ਸਾਨੂੰ ਲੱਗ ਰਿਹਾ ਕਿ ਸਾਰੀ ਕੌਮ ਦੇ ਜਿਹੜੀਆਂ ਬੇੜੀਆਂ ਪਾ ਦਿੱਤੀਆਂ ਨੇ। ਅੱਜ ਸਰਬਜੀਤ ਸਿੰਘ ਦਾ ਜਿਹੜਾ ਇਹ ਵੱਡਾ ਬਿਆਨ ਸਾਹਮਣੇ ਆਇਆ ਗਾ ਤੇ ਉਹਨਾਂ ਨੇ ਇੱਕ ਹੋਰ ਗੱਲ ਕਹੀ ਆ ਕਿ ਬਾਹਰਲੇ ਦੇਸ਼ ਦੀ ਗੱਲ ਕਰਦਾ ਸੀ ਉਹ, ਕਿ ਜਦੋਂ ਇਹਨਾਂ ਨੇ ਕਾਪੀਆਂ ਭੇਜੀਆਂ ਕਿ ਆਹ ਦੇਖੋ ਜੀ, ਅੰਮ੍ਰਿਤਪਾਲ ਸਿੰਘ ਦੇ ਨਾਲ ਤਾਂ ਇੰਨੇ ਗਨਮੈਨ ਸੀ, ਇਹ ਤਾਂ ਆਪਣੀ ਫੌਜ ਬਣਾ ਰਿਹਾ ਸੀ, ਇਹਨਾਂ ਨੇ ਤਸਵੀਰਾਂ ਭੇਜੀਆਂ ਬਾਹਰਲੀ ਕੰਟਰੀ ਦਾ ਜਿਹੜਾ ਉਹ ਬੰਦੇ ਦਾ ਨਾਮ ਲੈਂਦਾ ਸੀ, ਮੈਂ ਪੂਰਾ ਹਾਲ ਵਿਸਤਾਰ ਨਾਲ ਭੁੱਲ ਗਿਆ ਮੈਂ ਨਾਮ ਆ। ਤੇ ਉੱਥੋਂ ਦੇ ਜਿਹੜੇ ਆਪਾਂ ਇਹ ਕਹਿ ਲਈਏ ਕਿ ਜਾਂ ਉਹ ਬੰਦਾ ਜਿਹੜਾ ਹੈਗਾ ਸੀ ਕੁਛ ਕਮਿਊਨਿਟੀ ਦੇ ਬੰਦਾ ਸੀ ਜਾਂ ਕਿਤੇ ਕੋਈ ਆਪਾਂ ਕਹਿ ਦਈਏ ਕਿ ਏਜੰਸੀਆਂ ਦਾ ਸੀ, ਉਹ ਕਹਿੰਦਾ ਸਾਨੂੰ ਐਫ ਆਰ ਆਈ ਦੀ ਜਿਹੜੀ ਕਾਪੀ ਭੇਜ ਦਿਓ ਕਿ ਜਿਹੜਾ ਨਜਾਇਜ਼ ਅਸਲਾ ਸੀ ਤਾਂ ਅਸੀਂ ਤੁਹਾਡੀ ਹਾਂ ਦੀ ਹਾਂ ਵਿੱਚ ਮਿਲਾ ਸਕੀਏ, ਤਾਂ ਅਸੀਂ ਵੀ ਕਾਰਵਾਈ ਕਰ ਸਕੀਏ। ਪਰ ਇਹਨਾਂ ਕੋਲੇ ਕਹਿੰਦਾ ਕੋਈ ਜਵਾਬ ਨਹੀਂ ਸੀ, ਸਾਰਾ ਅਸਲਾ ਜਿਹੜਾ ਜਾਇਜ਼ ਸੀ, ਕੋਈ ਵੀ ਅਸਲਾ ਨਜਾਇਜ਼ ਨਹੀਂ ਸੀ। ਭਾਈ ਸਰਬਜੀਤ ਸਿੰਘ ਖਾਲਸੇ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਹੁਣ ਤਾਂ ਛੱਡਣਾ ਚਾਹੀਦਾ, ਸੰਵਿਧਾਨ ਮੁਤਾਬਕ ਉਹਨੇ ਜਿਹੜੀ ਸਹੁੰ ਚੁੱਕ ਲਈ ਆ, ਸੰਵਿਧਾਨ ਮੁਤਾਬਕ ਹੀ ਉਹਨੇ ਚੋਣ ਲੜ ਲਈ ਆ ਤੇ ਚਾਰ ਲੱਖ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਤੇ ਦੋ ਲੱਖ ਦੇ ਕਰੀਬ ਜਿਹੜਾ ਵੋਟਾਂ ਨਾਲ ਜਿੱਤੇ ਨੇ।
ਐਨ ਐਸ ਏ ਇੱਕ ਨੈਸ਼ਨਲ ਸਿਕਿਉਰਿਟੀ ਐਕਟ ਆ, ਸਿਰਫ ਉਹਨਾਂ ਨੂੰ ਦਿਖਾਇਆ ਜਾ ਰਿਹਾ, ਸਿੱਖ ਕੌਮ ਨੂੰ ਬਦਨਾਮ ਕੀਤਾ ਜਾ ਰਿਹਾ। ਜੇ ਸਿੱਖ ਕੌਮ ਦੇ ਜਿਹੜੇ ਐਮਪੀ ਨੇ, ਇਹ ਦੋ ਜਿੱਤੇ ਨੇ, ਜਿਨ੍ਹਾਂ ਨੂੰ ਕਿ ਲੋਕ ਪੰਥਕ ਮੰਨਦੇ ਨੇ, ਕਿਉਂਕਿ ਸਰਬਜੀਤ ਸਿੰਘ ਤਾਂ ਉਹ ਨੌਜਵਾਨ ਆ ਜਿਹੜਾ ਭਾਈ ਬੇਅੰਤ ਸਿੰਘ ਦਾ ਪੁੱਤਰ ਆ, ਜਿਨ੍ਹਾਂ ਨੇ ਇੰਦਰਾ ਗਾਂਧੀ ਸੋਧੀ ਸੀ, ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਬਦਲਾ ਲਿਆ ਸੀ। ਤੇ ਦੂਜਾ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦੇ ਆਪਾਂ ਕਹਿ ਦਈਏ ਕਿ ਲੋਕਾਂ ਵੱਲੋਂ ਬੜਾ ਉਹਨਾਂ ਨੂੰ ਭਰਵਾਂ ਹੁੰਗਾਰਾ ਦਿੱਤਾ ਗਿਆ, ਨੌਜਵਾਨੀ ਵੱਲੋਂ ਉਹਨਾਂ ਉੱਤੇ ਵਿਸ਼ਵਾਸ ਕੀਤਾ ਗਿਆ, ਵਿਸ਼ਵਾਸ ਕਰਕੇ ਨਸ਼ੇ ਛੱਡਣੇ ਸ਼ੁਰੂ ਕਰ ਦਿੱਤੇ, ਅੰਮ੍ਰਿਤ ਛਕਣਾ ਜਿਹੜਾ ਸ਼ੁਰੂ ਕਰ ਦਿੱਤਾ। ਤੇ ਬਦਕਿਸਮਤੀ ਸਿੱਖਾਂ ਦੀ ਇਹ ਆ ਕਿ ਕੋਈ ਵੀ ਸਿੱਖ ਜਦੋਂ ਸਿੱਖ ਕੌਮ ਦੀ ਆਵਾਜ਼ ਬਣਦਾ ਜਾਂ ਆਵਾਜ਼ ਉਠਾਉਂਦਾ ਗਾ, ਉਹਨੂੰ ਹਮੇਸ਼ਾ ਹੀ ਜਿਹੜਾ ਸਰਕਾਰਾਂ ਵੱਲੋਂ, ਏਜੰਸੀਆਂ ਵੱਲੋਂ, ਸੈਂਟਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਜਿਹੜਾ ਅਰੈਸਟ ਕਰਕੇ ਉਹਦੇ ਉੱਤੇ ਜਿਹੜੇ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜੇ ਪਰਚੇ ਦਰਜ ਕੀਤੇ ਜਾਂਦੇ ਨੇ। ਇਹ ਪਹਿਲਾਂ ਨਹੀਂ ਹੋਇਆ ਕੋਈ ਵੀ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੋਇਆ ਤੇ ਹਜ਼ਾਰਾਂ ਨੌਜਵਾਨਾਂ ਨਾਲ ਇਹ ਪਹਿਲਾਂ ਜਿਹੜਾ ਵਾਪਰ ਚੁੱਕਿਆ ਗਾ। ਇਸ ਕਰਕੇ ਹੀ ਅੱਜ ਭਾਈ ਸਰਬਜੀਤ ਸਿੰਘ ਖਾਲਸਾ ਨੇ ਅਹਿਸਾਸ ਕੀਤਾ ਕਿ ਅਸੀਂ ਇਸ ਨੂੰ ਹੀ ਗੁਲਾਮੀ ਕਹਿੰਦੇ ਆ, ਹੋਰ ਗੁਲਾਮੀ ਦੇ ਕੋਈ ਜੰਜੀਰਾਂ ਨਹੀਂ ਪਾਈਆਂ, ਗੁਲਾਮੀ ਦੀਆਂ ਨਾਲ ਕੋਈ ਇਹ ਲੱਤਾਂ ਨਹੀਂ ਜਕੜੀਆਂ। ਤੇ ਇਹ ਸਾਰੀ ਸਿੱਖ ਕੌਮ ਦੇ ਕਹਿੰਦਾ ਇੱਕ ਇਸ ਤਰ੍ਹਾਂ ਲੱਗਦਾ, ਕਹਿੰਦਾ ਤੁਸੀਂ ਦੇਖੋ, ਤੁਹਾਡੀ ਅੱਖ ਦੇਖਦੀ ਚਾਹੇ ਨਾ ਦੇਖਦੀ ਆ। ਸਰਬਜੀਤ ਸਿੰਘ ਨੇ ਕਿਹਾ ਕਿ ਮੇਰੀ ਅੱਖ ਤਾਂ ਇਹ ਦੇਖਦੀ ਆ ਕਿ ਸਾਰੀ ਕੌਮ ਦੇ ਜਿਹੜੀਆਂ ਇਹ ਬੇੜੀਆਂ ਪਾ ਰੱਖੀਆਂ ਨੇ ਕਿ ਅਸੀਂ ਗੁਲਾਮ ਆ। ਬਿਲਕੁਲ ਜਿਹੜਾ ਸਰਬਜੀਤ ਸਿੰਘ ਦਾ ਬਿਆਨ ਆ, ਇਹਦੇ ਨਾਲ ਤੁਸੀਂ ਕਿੰਨਾ ਇਤਫਾਕ ਰੱਖਦੇ ਹੋ, ਕਿੰਨਾ ਕੁ ਤੁਸੀਂ ਇਸ ਗੱਲ ਨੂੰ ਜਾਇਜ਼ ਮੰਨਦੇ ਹੋ ਕਿ ਭਾਈ ਸਰਬਜੀਤ ਸਿੰਘ ਦਾ ਇਹ ਬਿਆਨ ਆ ਜਿਹੜਾ ਅੱਜ ਆਇਆਗਾ ਕਿ ਮੈਨੂੰ ਅੰਮ੍ਰਿਤਪਾਲ ਦਾ ਇਕੱਲਾ ਬੇੜੀਆਂ ਨਹੀਂ ਲੱਗਦੀਆਂ, ਮੈਨੂੰ ਸਾਰੀ ਸਿੱਖ ਕੌਮ ਦੇ ਬੇੜੀਆਂ ਪਾਈਆਂ ਨੇ, ਸਾਰੀ ਸਿੱਖ ਕੌਮ ਗੁਲਾਮ ਆ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਂ ਸਾਡੇ ਜਿਹੜੇ ਬੰਦੀ ਸਿੰਘ ਨੇ, ਜਿਨ੍ਹਾਂ ਨੇ ਆਪਣੀਆਂ ਉਮਰਾਂ ਤੋਂ ਵੀ ਵੱਧ ਜਿਹੜੀਆਂ ਪੰਦਰਾਂ ਪੰਦਰਾਂ ਸਾਲ ਜਿਹੜੀਆਂ ਕੈਦ ਨੇ ਉਹ ਵੱਧ ਕੱਟ ਲਈ ਆ, ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਇਹ ਸਾਰੇ ਕੁਝ ਨੂੰ ਦੇਖ ਕੇ ਕਿਤੇ ਨਾ ਕਿਤੇ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਜਿਹੜਾ ਇਹ ਐ ਬਿਆਨ ਦਿੱਤਾ ਗਿਆ ਕਿ ਵੱਡਾ ਬਿਆਨ ਦਿੱਤਾ ਗਿਆ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ? ਆਪਣੇ ਕਮੈਂਟ ਬਾਕਸ ਦੇ ਰਾਹੀਂ ਤੁਸੀਂ ਆਪਣੇ ਕਮੈਂਟ ਲਿਖਣੇ ਨੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।